ਦਿਆਂਗੇ, ਹੁਣ ਤੇ ਗੋਡਾ ਰੱਖ ਦਿਆਂਗੇ, ਕੀ ਤੁੱਕੀ ਚੱਕ ਦਿਆਂਗੇ, ਹੁਣ ਤੇ ਗੋਡਾ ਰੱਖ ਦਿਆਂਗੇ। ਮੋਦੀ ਤੇਰੀ ਤਾਨਾਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ।
ਸਾਡੇ ਨਾਲ ਮਨਜੀਤ ਸਿੰਘ ਜੀ, ਮਨਜੀਤ ਸਿੰਘ ਜੀ ਨਾਲ ਗੱਲਬਾਤ ਕਰਾਂਗੇ। ਪਹਿਲਾਂ ਗੱਲਬਾਤ ਹੋ ਨਹੀਂ ਸਕੀ। ਮਨਜੀਤ ਸਿੰਘ ਜੀ, ਜੋ ਅੱਜ ਰੋਸ ਮਾਰਚ ਪੂਰਾ ਭਰਵਾਂ ਇਕੱਠ ਆ, ਕੀ ਕਹਿਣਾ ਚਾਹੋਗੇ?
ਦੇਖੋ, ਜਿਹੜੀ ਐਫ I R Kulwinder Kaur ਤੇ ਦਰਜ ਕੀਤੀ ਗਈ ਆ, ਉਹ ਐਫ I R cancel ਕਰਾਉਣ ਲਈ ਅੱਜ ਦਾ ਇਹ ਵੱਡਾ ਇਕੱਠ ਹੈ, ਜਿਹੜੀ SKM ਦੀ ਸਾਡੀ ਜਿਹੜੀ ਨਾਨ ਪੋਲੀਟੀਕਲ ਦੀ ਔਰ ਕਿਸਾਨ ਮਜ਼ਦੂਰ ਮੋਰਚਾ ਦੀ ਕਾਲ ਉਹਦੇ ਤਹਿਤ। ਸੋ ਇਸ ਕਰਕੇ ਐਸਐਸਪੀ ਦਫ਼ਤਰ ਜਾ ਰਹੇ ਹਾਂ। ਐਸਐਸਪੀ ਦਫ਼ਤਰ ਜਾ ਕੇ ਉਹਨਾਂ ਨੂੰ, ਐਸਐਸਪੀ ਸਾਹਿਬ ਨੂੰ ਜਿਹੜਾ ਅੱਜ ਦਾ ਅ, ਸਾਡਾ ਡਿਮਾਂਡ ਨੋਟਿਸ ਹੈ ਜਾਂ ਅ, ਮੰਗ ਪੱਤਰ ਉਹ ਦੇਵਾਂਗੇ। ਉਹ ਉਹਦੇ ਵਿੱਚ ਇਹ ਹੈ ਕਿ ਅ, ਕੁਲਵਿੰਦਰ ਕੌਰ ਤੇ ਐਫ I R ਜਿਹੜੀ ਦਰਜ ਕੀਤੀ ਕੈਂਸਲ ਕੀਤੀ ਜਾਵੇ ਔਰ ਕੰਗਣਾ ਰਣੌਤ ਤੇ ਐਫ I R ਦਰਜ ਕੀਤੀ ਜਾਵੇ, ਜਿਹੜੀ ਉਹ ਸਾਡੀਆਂ ਭਾਵਨਾਵਾਂ ਨੂੰ ਠੇਸ ਪਹੁੰਚਾ ਰਹੀ।
ਬਿਲਕੁਲ ਜੀ, ਸਸਪੈਂਸ਼ਨ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ, ਉਹ ਤਾਂ ਅਸੀਂ ਭਾਰਤ ਸਰਕਾਰ ਨੂੰ ਕਹਾਂਗੇ ਉਹਨਾਂ ਨੂੰ ਮੁੜ ਕੇ ਬਹਾਲ ਕੀਤਾ ਜਾਵੇ।
ਬਹਾਲ ਕੀਤਾ ਜਾਵੇ। ਤੇ ਤੁਹਾਨੂੰ ਕੀ ਲੱਗਦਾ ਜੋ ਕੰਗਣਾ ਰਣੌਤ ਬਾਰ-ਬਾਰ ਇਹੋ ਜਿਹੇ ਬਿਆਨ ਦਿੰਦੀ ਆ, ਹੁਣ ਤਾਂ ਉਹਨਾਂ ਨੇ ਡਾਇਰੈਕਟ ਹੀ ਕਹਿਤਾ ਵੀ ਪੰਜਾਬ ਦੇ ਵਿੱਚ ਆਤੰਕਵਾਦ ਤੁਹਾਨੂੰ ਪਤਾ ਕਿਉਂ ਵੱਧ ਰਿਹਾ ਹੈਗਾ, ਤੇ ਇਸ ਤਰ੍ਹਾਂ ਦੀ ਟਿੱਪਣੀਆਂ ਕਰਨੀਆਂ ਸਹੀ ਨੇ?
ਬਿਲਕੁਲ, ਇਹ ਇਹ ਟਿੱਪਣੀਆਂ ਬਿਲਕੁਲ ਮੈਂ ਸਮਝਦਾ ਗਲਤ ਨੇ ਔਰ ਇਦਾਂ ਦੀਆਂ ਟਿੱਪਣੀਆਂ ਨਹੀਂ ਹੋਣੀਆਂ ਚਾਹੀਦੀਆਂ, ਠੀਕ ਹੈ ਨਾ? ਹਾਂ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਮਨਜੀਤ ਸਿੰਘ ਜੀ ਸਾਡੇ ਨਾਲ ਸੀਗੇ, ਅ, ਦੁਆਬਾ ਦੇ ਅ, ਸੂਬਾ ਪ੍ਰਧਾਨ, ਉਹਨਾਂ ਨਾਲ ਗੱਲਬਾਤ ਕੀਤੀ, ਉਹਨਾਂ ਨੇ ਸਾਰੀ ਗੱਲਬਾਤ ਦੀ ਜਾਣਕਾਰੀ ਦਿੱਤੀ ਤਾਂ ਦੱਸਿਆ ਵੀ ਜੋ ਮੰਗ ਪੱਤਰ ਦਿੱਤਾ ਜਾਏਗਾ ਐਸਐਸਪੀ ਦਫ਼ਤਰ। ਸਰਵਣ ਸਿੰਘ ਪੰਧੇਰ ਵੀ ਸਾਡੇ ਨਾਲ ਨੇ, ਪੰਧੇਰ ਪੰਧੇਰ ਸਾਹਿਬ ਨਾਲ ਵੀ ਗੱਲਬਾਤ ਕਰਾਂਗੇ। ਪਹਿਲਾਂ ਗੱਲਬਾਤ ਹੋ ਨਹੀਂ ਸਕੀ ਪੰਧੇਰ ਸਾਹਿਬ ਨਾਲ। ਪੰਧੇਰ ਸਾਹਿਬ, ਮਾਫੀ ਚਾਹੁੰਦਾ, ਪਹਿਲਾਂ ਗੱਲਬਾਤ ਹੋ ਨਹੀਂ ਸਕੀ। ਥੋੜ੍ਹਾ ਦੱਸਣਾ ਚਾਹੋਗੇ ਜੀ ਅੱਜ ਦੇ ਰੋਸ ਮਾਰਚ ਦੱਬ ਕੇ ਕਿਵੇਂ ਇਹਦਾ ਜੋ ਸਾਥ ਦਿੱਤਾ ਜਾਵੇ?
ਹਾਂ, ਅਸ- ਅਸੀਂ ਤੁਹਾਨੂੰ ਉੱਥੇ ਜਾ ਕੇ ਸਾਰੀ ਪੀਸੀ ਕਰਦੇ ਹਾਂ, ਸਾਰੀ ਡਿਟੇਲ ਪਾਵਾਂਗੇ।
ਥੋੜ੍ਹਾ ਜਿਹਾ ਦੱਸ ਦਿਓ ਸਰ।
ਹਾਂ, ਇਨਸਾਫ ਮਾਰਚ ਚ ਚੰਗਾ ਯੋਗਦਾਨ ਮਿਲ ਰਿਹਾ।
ਜਾਂ ਠੀਕ ਹੈ ਸਰ, ਜੋ ਅੱਜ ਦੇ ਅੱਜ ਹੁਣ ਕਰਨ ਕੀ ਜਾ ਰਹੇ ਆ ਆਪਾਂ ਉੱਥੇ?
ਹਾਂ, ਠੀਕ ਹੈ, ਇਹ ਐਸਐਸਪੀ ਦਫ਼ਤਰ ਮੋਹਾਲੀ ਵੱਲ ਜਾ ਰਹੇ।
ਨਹੀਂ, ਉੱਥੇ ਕਰਨ ਕੀ ਜਾ ਰਹੇ ਆ ਸਰ?
ਆ ਮੰਗ ਪੱਤਰ ਦੇਣਾ।
ਮੰਗ ਪੱਤਰ ਦੇਣਾ। ਬਹੁਤ ਬਹੁਤ ਧੰਨਵਾਦ ਜੀ। ਪੰਧੇਰ ਸਾਹਿਬ ਨੇ ਪਹਿਲਾਂ ਵੀ ਰਿਸਪੌਂਸ ਨਹੀਂ ਦਿੱਤਾ, ਹੁਣ ਫੇਰ ਉਹਨਾਂ ਨੇ ਪੂਰੀ ਗੱਲਬਾਤ ਕੀਤੀ ਨਹੀਂ। ਚਲੋ ਕੋਈ ਬਾਤ ਨਹੀਂ। ਜਿਵੇਂ ਕਿ ਤੁਹਾਨੂੰ ਦ- ਦੱਸ ਰਹੀ ਹੈ ਵੀ ਹੁਣ ਐਸਐਸਪੀ ਦਫ਼ਤਰ ਮੰਗ ਪੱਤਰ ਦੇਣ ਜਾ ਰਹੇ ਨੇ ਇਹ ਵੀ ਵੀ ਜੋ ਬੀਬਾ ਕੁਲਵਿੰਦਰ ਕੌਰ ਦੇ ਉੱਤੇ ਪਰਚਾ ਦਰਜ ਕੀਤਾ ਗਿਆ ਗਾ ਜਾਂ ਉਸ ਨੂੰ ਸਸਪੈਂਡ ਕੀਤਾ ਗਿਆ ਗਾ ਨੌਕਰੀ ਤੋਂ, ਉਸ ਦੀ ਨੌਕਰੀ ਬਹਾਲ ਕੀਤੀ ਜਾਵੇ ਤੇ ਉਸ ਦਾ ਪਰਚਾ ਰੱਦ ਕੀਤਾ ਜਾਵੇ। ਤੇ ਜੋ ਕੰਗਣਾ ਰਣੌਤ ਇਸ ਤਰ੍ਹਾਂ ਦੇ ਬਿਆਨਬਾਜ਼ੀ ਕਰਦੀ ਰਹੀ ਆ ਪਹਿਲਾਂ ਪਿਛਲੇ ਸੰਘਰਸ਼ ਵਿੱਚ ਵੀ, ਤੇ ਹੁਣ ਵੀ ਉਹਨੇ ਏਅਰਪੋਰਟ ਤੇ ਜੋ ਘਟਨਾ ਵਾਪਰੀ ਉਸ ਤੋਂ ਬਾਅਦ ਇੱਕ ਬਿਆਨ ਲਾਈਵ ਹੋ ਕੇ ਦਿੱਤਾ ਵੀ ਪੰਜਾਬ ਦੇ ਵਿੱਚ ਜੋ ਆਤੰਕਵਾਦ ਵੱਧ ਰਿਹਾ ਹੈਗਾ ਉਹ ਕਿਉਂ ਵੱਧ ਰਿਹਾ ਹੈਗਾ, ਇਸ ਦਾ ਤੁਸੀਂ ਅੰਦਾਜ਼ਾ ਲਾ ਸਕਦੇ ਹੋ। ਮਤਲਬ ਉਹਨਾਂ ਦਾ ਕਹਿਣਾ ਇਹੀ ਸੀਗਾ ਵੀ ਜੋ ਕੁਲਵਿੰਦਰ ਕੌਰ ਨੇ ਆਪਣੀ ਅਣਖ ਨੂੰ ਜਾ ਜਾਗਦੀ ਰੱਖ ਕੇ ਉਸ 'ਤੇ ਥੱਪੜ ਮਾਰਿਆ ਤਾਂ ਉਸ ਦਾ ਮਤਲਬ ਇਹ ਹੋ ਗਿਆ ਵੀ ਪੰਜਾਬ ਆਤੰਕਵਾਦੀ ਹੈ ਜਾਂ ਖਾਲਿਸਤਾਨੀ ਹੈ। ਉਹਦਾ ਸਿੱਧਾ ਸਿੱਧਾ ਇਹੀ ਇੱਕ ਕਾਰਨ ਆ, ਉਸਦਾ ਕਹਿਣ ਦਾ ਹਮੇਸ਼ਾ ਹੀ ਇਹ ਮੁੱਦਾ ਰਿਹਾ ਹੈਗਾ। ਤੇ ਚਲੋ ਕੋਈ ਨਾ, ਹੁਣ ਦੇਖਦੇ ਹਾਂ ਵੀ ਜੋ ਇਹਨਾਂ ਦਾ ਜੋ ਵੀ ਸੰਘਰਸ਼ ਆ ਕਿਸਾਨ ਜਥੇਬੰਦੀਆਂ ਦਾ, ਉਹ ਦੇਖਣਾ ਵੀ ਕੀ ਰੰਗ ਲਿਆਵੇਗਾ। ਤੁਹਾਨੂੰ ਨਾਲ ਦੀ ਨਾਲ ਦਿਖਾਉਂਦੇ ਰਵਾਂਗੇ ਜੋ ਵੀ ਇੱਥੇ ਕਾਰਵਾਈ ਹੋ ਰਹੀ ਹੈ ਜਾਂ ਰੋਸ ਮਾਰਚ ਅੱਜ ਜੋ ਇੱਥੇ ਕੀਤਾ ਜਾ ਰਿਹਾ ਹੈਗਾ, ਐਸਐਸਪੀ ਦਫ਼ਤਰ ਮੰਗ ਪੱਤਰ ਦਿੱਤਾ ਜਾਊਗਾ। ਤੁਹਾਨੂੰ ਨਾਲ ਦੀ ਨਾਲ ਦਿਖਾਉਂਦੇ ਰਹਿੰਦੇ ਆ ਰਵਾਂਗੇ। ਤੇ ਦੇਖੋ ਤੁਸੀਂ, ਬਹੁਤ ਹੀ ਕਾਕਾ ਸਿੰਘ ਕੋਟੜਾ ਜੀ ਪਹੁੰਚ ਚੁੱਕੇ ਨੇ, ਜਨਰਲ ਸੈਕਟਰੀ ਬੀਕੇਯੂ ਸਿੱਧਾ ਸਿੱਧੂਪੁਰ ਦੇ ਕਾਕਾ ਸਿੰਘ ਕੋਟੜਾ ਜੀ, ਇਹਨਾਂ ਨਾਲ ਗੱਲਬਾਤ ਕਰਾਂਗੇ। ਕਾਕਾ ਜੀ, ਅੱਜ ਦਾ ਜੋ ਰੋਸ ਮਾਰਚ ਆ ਬਹੁਤ ਭਰਵਾਂ ਹੁੰਗਾਰਾ ਹੈਗਾ, ਇਸ ਦੇ ਬਾਰੇ ਕੀ ਕਹੋਗੇ?
ਵੇਖੋ, ਅਸੀਂ ਅੱਜ ਇਨਸਾਫ਼ ਮਾਰਚ ਦਾ ਨਾਂ ਹੀ ਇਨਸਾਫ ਦਿੱਤਾ ਹੈ। ਅਸੀਂ ਅੱਜ ਆਪਣਾ ਅੰਬ ਸਾਹਿਬ ਗੁਰਦੁਆਰੇ ਤੋਂ ਇਕੱਠੇ ਹੋ ਕੇ ਚੱਲੇ ਆ। ਐਸਐਸਪੀ ਜਿਹੜਾ ਮੋਹਾਲੀ ਹੈ, ਅਸੀਂ ਉਹ ਤੋਂ ਮੰਗਾਂਗੇ ਕਿ ਇਸ ਪਰਿਵਾਰ ਨਾਲ, ਉਸ ਲੜਕੀ ਨਾਲ ਜੋ ਕੁਝ ਏਅਰਪੋਰਟ ਤੇ ਹੋਇਆ, ਉਹਦਾ ਸੱਚ ਲੋਕਾਂ ਮੂਹਰੇ ਆਉਣਾ ਚਾਹੀਦਾ।
ਬਿਲਕੁਲ।
ਦੂਜੀ ਜਿਹੜੀ ਪੰਜਾਬ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਸੀ, ਇਹਨਾਂ ਨੂੰ ਵੀ ਸਪਸ਼ਟ ਕਰਨੀ ਚਾਹੀਦੀ ਹੈ ਕਿ ਉਹ ਪੰਜਾਬ ਦੇ ਵਿੱਚ ਹੈ, ਪੰਜਾਬ ਪੁਲਿਸ ਨੇ ਉੱਥੇ ਮੌਕੇ ਤੇ ਕੀ ਕੀਤਾ, ਪੰਜਾਬ ਸਰਕਾਰ ਨੇ ਕੀ ਕੀਤਾ। ਇਹ ਇਹ ਜੇ ਉਹਨਾਂ ਤੇ ਕੇਂਦਰ ਦਾ ਦਬਾਅ ਸੀ, ਆਪ ਦੀ ਨੀਤੀ ਸਰਕਾਰ ਨੂੰ ਵੀ ਸਪਸ਼ਟ ਕਰਨੀ ਚਾਹੀਦੀ ਹੈ।
ਬਿਲਕੁਲ।
ਹੁਣ ਤੇ ਕੋ ਭੈਣ ਹੈ ਕਿੱਥੇ, ਕੀ ਹੈ, ਕਿੱਥੇ ਰੱਖਿਆ। ਜਿਹੜੀ ਮੀਡੀਆ ਤੇ ਆਪਾਂ ਜੋ ਸੁਣ ਰਹੇ ਹਾਂ, ਉਵੇਂ ਜੇਕਰ ਲੋਕ ਬੋਲ ਰਹੇ ਨੇ। ਅਸਲ ਦੇ ਵਿੱਚ ਅਸੀਂ ਇਹ ਕਹਿਣਾ ਵੀ ਸਰਕਾਰ ਨੂੰ, ਪੰਜਾਬ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਲੋਕਾਂ ਮੂਹਰੇ ਸੱਚ ਲੈ ਕੇ ਆਵੇ ਕਿ ਅਸਲ ਸਥਿਤੀ ਆਹ ਕੁਝ ਵਾਪਰਿਆ, ਆਹ ਕੁਝ ਹੋਇਆ, ਤਾਂ ਉਹ ਜੇ ਲੋਕ ਅੱਜ ਇਹੀ ਮੰਗ ਕਰਨਗੇ।
ਠੀਕ ਹੈ ਜੀ।
ਪੂਰੇ ਪੂਰੇ ਭਾਰਤ ਦੇ ਲੋਕ ਨੇ, ਹਰਿਆਣੇ ਦੇ, ਯੂਪੀ ਦੇ, ਸਾਰੀਆਂ ਸਟੇਟਾਂ ਦੇ ਹੈਗੇ ਆ। ਮੈਂ ਖਾਸ ਕਰਕੇ ਕਹੂੰ ਵੀ ਜਿਹੜਾ ਕੰਗਣਾ ਕੌਰ ਜਿਹੜੀ ਵੀ ਬਿਆਨਬਾਜ਼ੀ 'ਚ ਰਹੀ ਹੈ, ਅੱਜ ਉਹ ਐਮਪੀ ਹੈ, ਐਮਪੀ ਦੀ ਮਰਜ਼ਾਦਾ ਹੁੰਦੀ ਹੈ ਲੋਕਾਂ ਦੀਆਂ ਮੰਗਾਂ ਚੱਕਣੀਆਂ, ਇਨਸਾਫ ਦੇਣਾ। ਬਿਆਨਬਾਜ਼ੀ ਠੀਕ ਹੈ, ਜੋ ਐਕਟਰੈਸ ਸੀ ਉਹ ਤੁਸੀਂ ਕਰ ਲਈ, ਉਹਦਾ ਕਰਕੇ ਤੁਸੀਂ ਆ ਗਏ, ਲੋਕਾਂ ਨੇ ਚੁਣਤਾ ਤੁਹਾਨੂੰ ਜੁਮੇ, ਪਰ ਉਹਨਾਂ ਨੂੰ ਮਰਜ਼ਾਦਾ 'ਚ ਰਹਿ ਕੇ ਆਪਦੀ ਜਿਹੜੀ ਹੁਣ ਉਹ ਐਮਪੀ ਦੀ ਫਰਜ਼ ਬਣਦਾ ਉਹ ਨਿਭਾਉਣਾ ਚਾਹੀਦਾ, ਨਾ ਕਿ ਜਿਹੜੀ ਪਿੱਛੇ ਬਿਆਨਬਾਜ਼ੀ ਤੇ। ਮੈਨੂੰ ਤਾਂ ਲੱਗਦਾ ਵੀ ਉਹਨੂੰ ਆਪਦੇ ਕਰੀਅਰ ਦੀ ਪੂਰੀ ਲੋਕਾਂ ਦੇ ਮੂਹਰੇ ਸਾਫ਼ ਕਰਨੀ ਚਾਹੀਦੀ ਵੀ ਮੇਰਾ ਪਿੱਛੇ ਜੋ ਵੀ ਜੀਵਨ ਰਿਹਾ, ਪਰ ਹੁਣ ਮੈਂ ਇਸ ਲਾਈਨ 'ਚ ਆਈ ਹਾਂ, ਹੁਣ ਮੇਰੇ ਜਿਹੜੇ ਫਰਜ਼ ਹੈ ਉਹ ਮੈਂ ਨਿਭਾਊਂਗੀ, ਤੇ ਬਿਆਨਬਾਜ਼ੀ ਤੋਂ ਮੈਨੂੰ ਲੱਗਦਾ ਪਰਹੇਜ਼ ਕਰਨਾ ਚਾਹੀਦਾ।
ਹਾਂਜੀ ਹਾਂਜੀ ਬਿਲਕੁਲ ਜੀ, ਕੰਗਣਾ ਰਣੌਤ ਦਾ ਹਮੇਸ਼ਾ ਬਿਆਨ ਗਲਤ ਹੀ ਹੁੰਦੇ ਆ। ਤੇ ਅੱਜ ਜੋ ਇਹ ਰੋਸ ਮਾਰਚ ਕੱਢਿਆ ਜਾ ਰਿਹਾ ਜਾਂ ਮੰਗ ਪੱਤਰ ਦਿੱਤਾ ਜਾਊਗਾ ਜੀ, ਆਉਣ ਵਾਲੇ ਸਮੇਂ 'ਚ ਉਹ ਆਪਣੀ ਸਰਕਾਰ ਜਾਂ ਕੇਂਦਰ ਸਰਕਾਰ ਇਹ ਮੰਗ ਨਹੀਂ ਮੰਨਦੀ ਤਾਂ ਤੁਸੀਂ ਕੀ ਕਹਿਣਾ ਚਾਹੋਗੇ, ਫਿਰ ਕੀ ਅਗਲੀ ਕਾਰਵਾਈ ਹੋਊਗੀ?
ਵੇਖੋ, ਫਿਰ ਅਸੀਂ ਦੋਨੇ ਫੋਰਮਾਂ ਦੀ ਮੀਟਿੰਗ ਕਰਕੇ ਇਸ ਤੇ ਜੋ ਅੱਜ ਮੰਗ ਪੱਤਰ ਤੇ ਕੀ ਸਰਕਾਰ ਕਰਦੀ ਹੈ, ਕੀ ਕੇਂਦਰ ਕਰਦੀ ਹੈ, ਜੇ ਨਹੀਂ ਇਨਸਾਫ ਮਿਲਦਾ ਫਿਰ ਅਗਲੇ ਐਕਸ਼ਨ ਲਈ ਮਜਬੂਰ ਹੋਵੇ। ਫਿਰ ਸਰਕਾਰ ਆ ਲੋਕਾਂ ਦਾ ਜਿਹੜਾ ਜੋਸ਼ ਹੈ ਇਹ ਝੱਲਣ ਲਈ ਤਿਆਰ ਰਹੇ, ਅਸੀਂ ਮੰਗ ਕਰਾਂਗੇ।
ਬਹੁਤ ਬਹੁਤ ਧੰਨਵਾਦ ਜੀ। ਸਾਡੇ ਨਾਲ ਸੀਗੇ ਕਾਕਾ ਸਿੰਘ ਕੋਟਲਾ, ਜੋ ਜਨਰਲ ਸੈਕਟਰੀ ਬੀਕੇਯੂ ਸਿੱਧੂਪੁਰ ਦੇ। ਬਹੁਤ ਵਧੀਆ ਜਾਣਕਾਰੀ ਦਿੱਤੀ, ਬਹੁਤ ਵਧੀਆ ਗੱਲਬਾਤ ਕੀਤੀ ਇਹਨਾਂ ਨੇ, ਸਾਰੀ ਜਾਣਕਾਰੀ ਦਿੱਤੀ ਆ। ਤੇ ਨਾਲ ਦੀ ਨਾਲ ਤੁਹਾਨੂੰ ਹੋਰ ਵੀ ਆਗੂਆਂ ਨਾਲ ਗੱਲਬਾਤ ਕਰਵਾਵਾਂਗੇ। ਕਾਫੀ ਸੀਨੀਅਰ ਆਗੂ ਇੱਥੇ ਪਹੁੰਚੇ ਆ, ਉਹਨਾਂ ਨਾਲ ਗੱਲਬਾਤ ਕਰਾਂਗੇ। ਹੁਣ ਇੱਥੇ ਅਭਿਮਨਿਊ ਕੋਹਾੜ ਵੀ ਜੋ ਹਰਿਆਣੇ ਦੇ ਹੈਗੇ ਆ ਕਿਸਾਨ ਆਗੂ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਅਭਿਮਨਿਊ ਕੋਹਾੜ ਹਜੇ ਹੁਣੀ ਇੱਥੇ ਸੀਗੇ, ਸ਼ਾਇਦ ਕਿਸੇ ਪਾਸੇ ਚਲੇ ਗਏ ਆ, ਸਾਈਡ ਤੇ ਚਲੇ ਗਏ ਆ ਤੇ ਸਾਨੂੰ ਦਿਖ ਨਹੀਂ ਰਹੇ। ਤੇ ਤੁਸੀਂ ਦੇਖਦੇ ਰਹੋ The Vision Punjab. ਬਹੁਤ ਹੀ ਭਰਵਾਂ ਇਕੱਠ ਬੀਬੀ ਕੁਲਵਿੰਦਰ ਕੌਰ ਦੇ ਹੱਕ ਦੇ ਵਿੱਚ। ਬੀਬੀ ਕੁਲਵਿੰਦਰ ਕੌਰ ਉਹੀ ਕੁਲਵਿੰਦਰ ਕੌਰ ਹੈ, ਪੰਜਾਬ ਦੀ ਧੀ, ਜਿਸ ਨੇ ਕੰਗਣਾ ਰਣੌਤ, ਜੋ ਕਿ ਹਿਮਾਚਲ ਦੀ ਐਮਪੀ ਆ, ਫਿਲਹਾਲ ਉਹ ਐਮਪੀ ਬਣੀ ਆ, ਤੇ ਉਸਦੇ ਗਲ ਤੇ ਲਫੇੜਾ ਮਾਰ ਕੇ ਆਪਣਾ ਗੁੱਸਾ ਜ਼ਾਹਿਰ ਕੀਤਾ। ਜੋ ਲਫੇੜਾ ਉਸਦੇ ਵੱਜਿਆ ਹੈਗਾ, ਕੋਈ ਇਸ ਨੂੰ ਜਾਇਜ਼ ਦੱਸਦਾ, ਕੋਈ ਨਜਾਇਜ਼ ਦੱਸਦਾ, ਪਰ ਦੱਸ ਦਈਏ ਵੀ ਜੇ ਕਿਸੇ ਨੂੰ ਉਸਦੀ ਕੌਮ ਬਾਰੇ ਵੰਗਾਰੀਏ, ਉਸਦੇ ਘਰ ਪਰਿਵਾਰ ਬਾਰੇ ਕੁਝ ਗਲਤ ਬੋਲੀਏ, ਵੰਗਾਰੀਏ, ਤਾਂ ਉਹ ਕਦੇ ਵੀ ਚੁੱਪ ਨਹੀਂ ਰਹੂਗਾ। ਤੇ ਇਹ ਤਾਂ ਫਿਲਹਾਲ ਦੀ ਘੜੀ ਥੱਪੜ ਤੱਕ ਹੀ ਸੀਮਿਤ ਰਹਿ ਗਈ। ਸੀ I S F ਦੀ ਜਵਾਨ ਬੀਬਾ ਕੁਲਵਿੰਦਰ ਕੌਰ ਏਅਰਪੋਰਟ ਤੇ ਡਿਊਟੀ ਸੀਗੀ, ਉਸਨੇ ਜੋ ਕੰਗਣਾ ਰਣੌਤ ਨੂੰ ਸਕੈਨਿੰਗ ਲਈ ਕਿਹਾ ਉਸਦੇ ਬੈਗ ਦੀ, ਪਰ ਉਸਨੇ ਮਨਾ ਕਰਤਾ। ਉਸਨੂੰ ਬਾਰ-ਬਾਰ ਕਹਿਣ ਦੇ ਬਾਵਜੂਦ ਵੀ ਉਸਨੂੰ ਮਨਾ ਕਰਤਾ ਤੇ ਉਸਨੇ ਕੁਲਵਿੰਦਰ ਕੌਰ ਦੀ ਜੋ ਨੇਮ ਪਲੇਟ ਆ ਉਸਨੂੰ ਦੇਖ ਕੇ ਇਹ ਕਿਹਾ ਕਿ ਤੁਸੀਂ ਤਾਂ ਖਾਲਿਸਤਾਨੀ ਹੋ, ਤੁਸੀਂ ਆਤੰਕਵਾਦੀ ਹੋ ਜੋ ਪੰਜਾਬ ਦੇ ਹੋ। ਤੇ ਇਸੇ ਤਰ੍ਹਾਂ ਦੀ ਬਿਆਨਬਾਜ਼ੀ ਉਹ ਪਹਿਲਾਂ ਵੀ ਕਰਦੀ ਰਹੀ ਹੈ ਕੰਗਣਾ ਰਣੌਤ, ਤੇ ਇਸੇ ਬਿਆਨਬਾਜ਼ੀ ਦੇ ਤਹਿਤ ਹੀ ਉਹਦੇ ਗਲ ਤੇ ਥੱਪੜ ਰਸੀਦ ਹੋਇਆ। ਤੇ ਕੁਲਵਿੰਦਰ ਕੌਰ ਨੂੰ ਉੱਤੇ ਪਰਚਾ ਨਾ ਹੋਵੇ, ਇਹ ਪਰਚਾ ਰੱਦ ਕੀਤਾ ਜਾਵੇ ਜਾਂ ਉਸ ਦੀ ਨੌਕਰੀ ਬਹਾਲ ਕੀਤੀ ਜਾਵੇ, ਇਸ ਦੀ ਮੰਗ ਨੂੰ ਲੈ ਕੇ ਹੀ ਸਾਰੀ ਜਥੇਬੰਦੀਆਂ ਜਿੱਥੇ ਇਕੱਠੀਆਂ ਹੋਈਆਂ ਨੇ। ਤੇ ਹੁਣ ਦੇਖਦੇ ਹਾਂ ਵੀ ਇਹਨਾਂ ਦਾ ਸੰਘਰਸ਼ ਕੀ ਰੰਗ ਲਿਆਏਗਾ।
ਬਿਲਕੁਲ ਇੰਡੀਪੈਂਡੈਂਟ ਔਰ ਪਾਰਦਰਸ਼ਤਾ ਨਾਲ ਕੀਤੀ ਜਾਏਗੀ। ਕਿਸੇ ਵੀ ਤਰ੍ਹਾਂ ਦਾ ਉਸ ਲੜਕੀ ਦੇ ਨਾਲ ਬੇਇਨਸਾਫੀ ਨਹੀਂ ਹੋਣ ਦਿਆਂਗੇ।
ਕਿੰਨੇ ਮੈਂਬਰ ਐਸਆਈਟੀ ਹੈ ਜੀ?
ਐਸਆਈਟੀ ਦੇ ਤਿੰਨ ਮੈਂਬਰ ਹੀ ਉਹਨਾਂ ਨੇ, ਮਤਲਬ ਹਜੇ ਇੱਕ ਇਹਨਾਂ ਇਹਨਾਂ ਕੇ ਉਹਨਾਂ ਨੇ ਕਹਿਤਾ ਕਿ ਅਸੀਂ ਇਹਦੇ ਵਿੱਚ ਇੱਕ ਲੇਡੀ ਮੈਂਬਰ ਜ਼ਰੂਰ ਲੈ ਲਾਂਗੇ ਨਾਲ, ਤਾਂ ਮਤਲਬ ਉਹਦੇ ਤੇ ਅਸੀਂ ਕਰਾਂਗੇ। ਇੱਕ ਗੱਲ ਅਗਲੀ, ਅਸੀਂ ਇਹ ਮੰਗ ਕਰਦੇ ਆ ਰਹੇ ਸੀਗੇ ਕਿ ਜਿਹੜੀ ਕੰਗਣਾ ਰਣੌਤ ਦੀ ਵਰਡਿੰਗ ਹੈ ਜਾਂ ਜਿਹੋ ਜਿਹੀ ਉਸ ਤੋਂ ਬਾਅਦ ਜਾ ਕੇ ਦਿੱਲੀ ਜਾ ਕੇ ਉਹਨੇ ਬਿਆਨਬਾਜ਼ੀ ਕੀਤੀ ਜਾਂ ਜਿਸ ਤਰ੍ਹਾਂ ਦਾ ਉਹ ਟਵੀਟ ਕਰ ਰਹੀ ਹੈ, ਉਹਦੇ ਟਵੀਟ ਬੜੇ ਮਤਲਬ ਦੇਸ਼ ਦੇ ਅੰਦਰ ਆਪਸ ਵਿੱਚ ਲੋਕਾਂ ਨੂੰ ਲੜਾਉਣ ਭਿੜਾਉਣ ਵਾਲੇ ਨੇ। ਉਹਨਾਂ ਦੇ ਤੁਰੰਤ ਮਤਲਬ ਮੁਕੱਦਮਾ ਦਰਜ ਹੋਵੇ ਔਰ ਉਹਨਾਂ ਨੇ ਕਿਹਾ ਕਿ ਅਸੀਂ ਸਾਰੇ ਦਾ ਸਾਰਾ ਉਹਦਾ ਰਿਕਾਰਡ ਲੈ ਕੇ ਤੇ ਅਸੀਂ ਉਹਦੇ ਤੇ ਆਪਦੇ ਵੱਲੋਂ ਜਾਂਚ ਕਰਕੇ ਜੋ ਬਣਦੀ ਹੈ ਤੁਹਾਨੂੰ ਅਸੀਂ।